ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਚਿੜੀ ਹੁੰਦੀ ਹੈ, ਉਹ ਖੇਤੀ ਕਰਦੀ ਹੁੰਦੀ ਹੈ ਤੇ ਕਾਂ ਉਹਨੂੰ ਦੇਖਦਾ ਵੀ ਚਿੜੀ ਖੇਤੀ ਕਰਦੀ ਹੈ, ਬਹੁਤ ਕਮਾਈ ਕਰਦੀ ਹੈ। ਉਹਦੇ ਮਨ 'ਚ ਲਾਲਚ ਆ ਜਾਂਦਾ। ਉਹ ਸੋਚਦਾ ਵੀ ਕਿਉਂ ਨਾ ਚਿੜੀ ਨਾਲ ਗੱਲ ਕੀਤੀ ਜਾਵੇ। ਉਹ ਚਿੜੀ ਕੋਲ ਜਾਂਦਾ ਤੇ ਉਹਨੂੰ ਕਹਿੰਦਾ, ਚਿੜੀਏ ਚਿੜੀਏ, ਵੀ ਤੂੰ ਕੱਲੀ ਹੋਈ ਖੇਤੀ ਕਰਦੀ ਐ ਤੇ ਕਿਉਂ ਨਾ ਆਪਾਂ ਰਲ ਕੇ ਖੇਤੀ ਕਰੀਏ, ਇਹਦੇ ਨਾਲ ਫਸਲ ਵੀ ਦੁੱਗਣੀ ਤਿੱਗਣੀ ਹੋ ਜਾਊਗੀ ਤੇ ਮੈਂ ਤੇਰਾ ਹੱਥ ਵੀ ਵਟਾ ਦੂੰਗਾ। ਚਿੜੀ ਵਿਚਾਰੀ ਭੋਲੀ ਹੁੰਦੀ ਹੈ, ਉਹ ਕਾਂ ਦੀਆਂ ਗੱਲਾਂ 'ਚ ਆ ਜਾਂਦੀ ਹੈ। ਉਹ ਕਹਿੰਦੀ ਵੀ ਠੀਕ ਹੈ, ਆਪਾਂ ਰਲ ਕੇ ਖੇਤੀ ਕਰ ਲਾਂਗੇ। ਅਗਲੇ ਦਿਨ ਚਿੜੀ ਕਾਂ ਕੋਲ ਜਾਂਦੀ ਹੈ ਤੇ ਕਾਂ ਨੂੰ ਕਹਿੰਦੀ ਹੈ ਵੀ ਅੱਜ ਆਪਾਂ ਫਸਲ ਬੀਜਣੀ ਹੈ, ਵੀ ਆ ਜਾ ਕਾਵਾਂ ਚੱਲੀਏ। ਤੇ ਕਾਂ ਕਹਿੰਦਾ, ਤੂੰ ਚੱਲ ਚਿੜੀਏ ਮੈਂ ਆਇਆ, ਸੋਨੇ ਦੀ ਚੁੰਝ ਮੜਾਇਆ, ਪੈਰੀਂ ਮੋਜੇ ਪਾਇਆ, ਮੈਂ ਠੁੰਮ ਠੁੰਮ ਕਰਦਾ ਆਇਆ। ਚਿੜੀ ਕਹਿੰਦੀ ਵੀ ਠੀਕ ਹੈ। ਚਿੜੀ ਚਲੀ ਜਾਂਦੀ ਹੈ। ਚਿੜੀ ਜਾ ਕੇ ਖੇਤਾਂ 'ਚ ਫਸਲ ਬੀਜਣੀ ਸ਼ੁਰੂ ਕਰ ਦਿੰਦੀ ਹੈ ਤੇ ਕਾਂ ਦੀ ਉਡੀਕ ਵੀ ਕਰਦੀ ਹੈ। ਬੀਜੀ ਜਾਂਦੀ ਹੈ, ਬੀਜੀ ਜਾਂਦੀ ਹੈ, ਸ਼ਾਮ ਹੋ ਜਾਂਦੀ ਹੈ ਤੇ ਕਾਂ ਆਉਂਦਾ ਹੀ ਨਹੀਂ। ਤੇ ਚਿੜੀ ਵਿਚਾਰੀ ਸਾਰੀ ਫਸਲ ਬੀਜ ਕੇ ਘਰ ਆ ਜਾਂਦੀ ਹੈ। ਆ ਕੇ ਕਾਂ ਨੂੰ ਮਿਲਦੀ ਹੈ ਤੇ ਕਹਿੰਦੀ ਵੀ ਕਾਵਾਂ ਕਾਵਾਂ, ਤੂੰ ਤਾਂ ਆਇਆ ਹੀ ਨਹੀਂ, ਮੈਂ ਤੈਨੂੰ ਉਡੀਕਦੀ ਰਹੀ। ਕਾਂ ਕਹਿੰਦਾ ਵੀ ਮੈਨੂੰ ਬਹੁਤ ਜ਼ਰੂਰੀ ਕੰਮ ਪੈ ਗਿਆ ਸੀ ਤੇ ਮੈਂ ਤਾਂ ਕਰਕੇ ਆ ਨਹੀਂ ਪਾਇਆ, ਕੋਈ ਨਹੀਂ ਮੈਂ ਕੱਲ ਨੂੰ ਤੇਰੇ ਨਾਲ ਚੱਲੂਗਾ। ਚਿੜੀ ਕਹਿੰਦੀ ਵੀ ਹੁਣ ਤਾਂ ਮੈਂ ਸਾਰੀ ਫਸਲ ਬੀਜਤੀ, ਵੀ ਚੱਲ ਐਂ ਕਰ, ਹੁਣ ਉਹਦੀ ਰਾਖੀ ਵੀ ਕਰਨੀ ਹੁੰਦੀ ਹੈ ਤੇ ਆਪਾਂ ਉਹਦੀ ਰਾਖੀ ਕਰਾਂਗੇ, ਤੂੰ ਮੇਰੇ ਨਾਲ ਰਾਖੀ ਕਰਨ ਚੱਲੀਂ। ਕਾਂ ਕਹਿੰਦਾ ਠੀਕ ਹੈ। ਅਗਲੇ ਦਿਨ ਫੇਰ ਚਿੜੀ ਕਾਂ ਕੋਲ ਜਾਂਦੀ ਹੈ ਤੇ ਉਹਨੂੰ ਕਹਿੰਦੀ, ਕਾਵਾਂ ਕਾਵਾਂ, ਵੀ ਚੱਲ ਆਪਾਂ ਖੇਤ ਦੀ ਰਾਖੀ ਕਰੀਏ ਤੇ ਖੇਤ ਦੀ ਦੇਖਭਾਲ ਕਰੀਏ। ਕਾਂ ਕਹਿੰਦਾ ਵੀ ਠੀਕ ਹੈ, ਇਹ ਤਾਂ ਬਹੁਤ ਜ਼ਰੂਰੀ ਕੰਮ ਹੈ। ਤੂੰ ਚੱਲ ਚਿੜੀਏ ਮੈਂ ਆਇਆ, ਸੋਨੇ ਦੀ ਚੁੰਝ ਮੜਾਇਆ, ਪੈਰੀਂ ਮੋਜੇ ਪਾਇਆ, ਮੈਂ ਠੁੰਮ ਠੁੰਮ ਕਰਦਾ ਆਇਆ। ਚਿੜੀ ਫੇਰ ਚਲੀ ਜਾਂਦੀ ਹੈ, ਸੋਚਦੀ ਹੈ ਵੀ ਕਾਂ ਆ ਜਾਊਗਾ। ਜਾ ਕੇ ਖੇਤ ਦੀ ਦੇਖਭਾਲ ਕਰਦੀ ਹੈ, ਕੱਖ ਕੰਨਾ ਪੱਟਦੀ ਹੈ ਤੇ ਕਾਂ ਦੀ ਉਡੀਕ ਕਰਦੀ ਰਹਿੰਦੀ ਹੈ। ਸਾਰਾ ਦਿਨ ਕਾਂ ਨੂੰ ਉਡੀਕਦੀ ਹੈ, ਕਾਂ ਫੇਰ ਨਹੀਂ ਪਹੁੰਚਦਾ। ਚਿੜੀ ਵਾਪਸ ਆਉਂਦੀ ਹੈ, ਕਾਂ ਨੂੰ ਆ ਕੇ ਫੇਰ ਪੁੱਛਦੀ ਹੈ ਵੀ ਤੂੰ ਸਾਰਾ ਦਿਨ ਲੰਘ ਗਿਆ, ਤੂੰ ਤਾਂ ਫੇਰ ਨਹੀਂ ਆਇਆ। ਕਾਂ ਫੇਰ ਕੋਈ ਬਹਾਨਾ ਬਣਾ ਦਿੰਦਾ, ਕਹਿੰਦਾ ਵੀ ਚਿੜੀਏ ਵੀ ਮੈਨੂੰ ਤਾਂ ਜ਼ਰੂਰੀ ਕੰਮ ਪੈ ਗਿਆ ਸੀ, ਵੀ ਮੈਨੂੰ ਉੱਥੇ ਜਾਣਾ ਪੈ ਗਿਆ, ਵੀ ਪਰ ਕੋਈ ਨਾ ਵੀ ਮੈਂ ਤੇਰੇ ਨਾਲ ਕਰਾਉਂਗਾ ਕੰਮ, ਵੀ ਜਦੋਂ ਮੈਂ ਤੈਨੂੰ ਕਹਿ ਤਾ ਵੀ ਆਪਾਂ ਮੈਂ ਤੇਰਾ ਹੱਥ ਵਟਾਉਂਗਾ ਤੇ ਮੈਂ ਆਇਆ ਕਰੂੰਗਾ ਖੇਤ, ਇਹ ਤਾਂ ਮੇਰਾ ਕੰਮ ਹੈ। ਤੇ ਚਿੜੀ ਮੰਨ ਜਾਂਦੀ ਹੈ। ਤੇ ਇਸੇ ਤਰ੍ਹਾਂ ਪੂਰਾ ਸਾਲ ਲੰਘ ਜਾਂਦਾ ਹੈ, ਪੂਰਾ ਸਮਾਂ ਬੀਤ ਜਾਂਦਾ ਹੈ, ਫਸਲ ਪੱਕਣ ਤੇ ਆ ਜਾਂਦੀ ਹੈ। ਰੋਜ਼ ਹੀ ਕਾਂ ਕੋਈ ਨਾ ਕੋਈ ਬਹਾਨਾ ਬਣਾ ਦਿੰਦਾ ਹੈ। ਤੇ ਜਦੋਂ ਫਸਲ ਪੱਕ ਜਾਂਦੀ ਹੈ, ਫਿਰ ਚਿੜੀ ਕਾਂ ਕੋਲ ਜਾ ਕੇ ਕਹਿੰਦੀ ਹੈ ਵੀ ਕਾਵਾਂ ਕਾਵਾਂ, ਹੁਣ ਤਾਂ ਆਪਣੀ ਫਸਲ ਪੱਕ ਗਈ, ਵੀ ਹੁਣ ਆਪਾਂ ਉਹਨੂੰ ਵੱਢ ਲਈਏ ਸਮੇਂ ਨਾਲ, ਤੇ ਤੂੰ ਚੱਲ ਮੇਰੇ ਨਾਲ। ਕਾਂ ਕਹਿੰਦਾ ਵੀ ਹਾਂ ਠੀਕ ਹੈ, ਵੀ ਆਪਾਂ ਫਸਲ ਵੱਢਦੇ ਆਂ, ਤੂੰ ਚੱਲ।
ਤੂੰ ਚੱਲ ਚਿੜੀਏ ਮੈਂ ਆਇਆ, ਸੋਨੇ ਦੀ ਚੁੰਝ ਮੜਾਇਆ, ਪੈਰੀਂ ਮੋਜੇ ਪਾਇਆ, ਮੈਂ ਠੁੰਮ ਠੁੰਮ ਕਰਦਾ ਆਇਆ। ਚਿੜੀ ਵਿਚਾਰੀ ਫੇਰ ਚਲੀ ਜਾਂਦੀ ਹੈ, ਜਾ ਕੇ ਇੱਕ ਬੰਨੇ ਤੋਂ ਲੱਗਦੀ ਹੈ, ਦੂਜੇ ਬੰਨੇ ਤਾਈਂ ਵੱਢਣਾ ਸ਼ੁਰੂ ਕਰ ਦਿੰਦੀ ਹੈ। ਵੱਢੀ ਜਾਂਦੀ ਹੈ, ਵੱਢੀ ਜਾਂਦੀ ਹੈ, ਦੇਖਦੀ ਹੈ ਕਾਂ ਆਇਆ ਨਹੀਂ, ਆਇਆ ਨਹੀਂ। ਫੇਰ ਅੱਗੇ ਕੰਮ ਕਰੀ ਜਾਂਦੀ ਹੈ, ਫੇਰ ਕਾਂ ਨੂੰ ਉਡੀਕਦੀ ਹੈ। ਤੇ ਜਦੋਂ ਉਹ ਉਡੀਕਦੀ ਉਡੀਕਦੀ ਕਾਂ ਨੂੰ ਫਸਲ ਵੱਢਦੀ ਰਹਿੰਦੀ ਹੈ, ਪੂਰੀ ਫਸਲ ਵੱਢੀ ਜਾਂਦੀ ਹੈ। ਉਹ ਫੇਰ ਕਾਂ ਦੀ ਰਾਹ ਦੇਖਦੀ ਹੈ ਵੀ ਹੁਣ ਆਇਆ, ਹੁਣ ਆਇਆ, ਵੀ ਹੁਣ ਫਸਲ ਤਾਂ ਵੱਢੀ ਗਈ, ਵੀ ਇਹਦੀ ਦਾਣੇ ਅੱਡ ਕਰ ਲਈਏ ਆਪਾਂ ਤੂੜੀ ਦੇ ਵਿੱਚੋਂ। ਕਾਂ ਫੇਰ ਨਹੀਂ ਪਹੁੰਚਦਾ ਤੇ ਚਿੜੀ ਵਿਚਾਰੀ ਫੇਰ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ। ਤੂੜੀ ਅੱਡ ਕਰਦੀ ਹੈ, ਦਾਣੇ ਅੱਡ ਕਰਦੀ ਹੈ, ਦੋ ਢੇਰੀਆਂ ਬਣਾ ਕੇ ਰੱਖ ਲੈਂਦੀ ਹੈ ਤੇ ਕਾਂ ਨੂੰ ਉਡੀਕਦੀ ਹੈ। ਜਦੋਂ ਕਾਂ ਨੂੰ ਪਤਾ ਲੱਗ ਜਾਂਦਾ ਹੈ ਵੀ ਚਿੜੀ ਨੇ ਸਾਰਾ ਕੰਮ ਕਰ ਲਿਆ, ਤੇ ਕਾਂ ਫਟਾਫਟ ਉੱਥੇ ਆ ਜਾਂਦਾ ਹੈ ਤੇ ਆ ਕੇ ਕਹਿੰਦਾ ਵੀ ਲੈ ਚਿੜੀਏ, ਮੈਂ ਕੰਮ ਕਰਾਉਣ ਆ ਗਿਆ ਤੇਰੇ ਨਾਲ। ਤੇ ਚਿੜੀ ਕਹਿੰਦੀ ਵੀ ਮੈਂ ਤਾਂ ਸਾਰੀ ਫਸਲ ਵੀ ਵੱਢ ਲਈ ਕਾਵਾਂ, ਤੇ ਮੈਂ ਤਾਂ ਦੋ ਢੇਰੀਆਂ ਵੀ ਬਣਾ ਲਈਆਂ, ਮੈਂ ਦਾਣੇ ਅੱਡ ਕੱਢ ਲਏ, ਤੂੜੀ ਅੱਡ ਕੱਢ ਲਈ। ਕਾਂ ਕਹਿੰਦਾ ਇਹ ਤਾਂ ਬਹੁਤ ਵਧੀਆ ਕੰਮ ਹੋ ਗਿਆ, ਵੀ ਆਪਣਾ ਤਾਂ ਹਜੇ ਹੋਰ ਵੀ ਬਹੁਤ ਸਾਰਾ ਕੰਮ ਪਿਆ, ਆਪਾਂ ਤਾਂ ਵੰਡਣੀ ਵੀ ਹੈ ਫਸਲ ਹਜੇ, ਵੀ ਚੱਲ ਆਪਾਂ ਫਸਲ ਵੰਡੀਏ। ਤੇ ਕਹਿੰਦਾ ਵੀ ਐਂ ਕਰਦੇ ਆਂ ਵੀ ਆਹ ਜਿਹੜੀ ਤੂੜੀ ਵਾਲੀ ਢੇਰੀ ਹੈ ਇਹ ਤੂੰ ਰੱਖ ਲੈ ਤੇ ਦਾਣੇ ਵਾਲੀ ਢੇਰੀ ਮੈਨੂੰ ਦੇ ਦੇ। ਚਿੜੀ ਵਿਚਾਰੀ ਫੇਰ ਉਹਦੀਆਂ ਗੱਲਾਂ 'ਚ ਆ ਜਾਂਦੀ ਹੈ, ਭੋਲੀ ਕੁਛ ਨਹੀਂ ਬੋਲਦੀ ਤੇ ਕਹਿੰਦੀ ਵੀ ਠੀਕ ਹੈ। ਤੇ ਚਿੜੀ ਤੂੜੀ ਵਾਲੀ ਢੇਰੀ ਤੇ ਬੈਠ ਜਾਂਦੀ ਹੈ, ਕਾਂ ਦਾਣੇ ਵਾਲੀ ਢੇਰੀ ਤੇ ਬੈਠ ਜਾਂਦਾ ਹੈ। ਤੇ ਇੰਨੇ ਨੂੰ ਬਹੁਤ ਝੱਖੜ ਆ ਜਾਂਦਾ ਹੈ, ਮੀਂਹ ਪੈ ਲੈ ਪੈਂਦਾ ਹੈ ਤੇ ਚਿੜੀ ਵਿਚਾਰੀ ਡਰ ਜਾਂਦੀ ਹੈ। ਚਿੜੀ ਤੂੜੀ ਦੇ ਅੰਦਰ ਲੁਕ ਜਾਂਦੀ ਹੈ ਤੇ ਕਾਂ ਦਾਣਿਆਂ ਦੇ ਉੱਤੇ ਬੈਠਾ ਹੁੰਦਾ ਹੈ ਤੇ ਗੜੇ ਪੈਣੇ ਸ਼ੁਰੂ ਹੋ ਜਾਂਦੇ ਹੈ। ਚਿੜੀ ਕਿਉਂਕਿ ਤੂੜੀ ਵਾਲੀ ਢੇਰੀ 'ਚ ਲੁਕੀ ਹੁੰਦੀ ਹੈ ਤੇ ਉਹ ਬਚ ਜਾਂਦੀ ਹੈ ਤੇ ਗੜੇ ਪੈਣ ਕਰਕੇ ਕਾਂ ਮਾਰਿਆ ਜਾਂਦਾ ਹੈ। ਇੰਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ।